ਸਾਨੂੰ ਮਾਰਿਆ ਹੀ ਫ੍ਰੀ-ਫੰਡ ਦੀਆਂ ਚੀਜ਼ਾਂ ਨੇ ਆ। ਜਦਣ ਤੁਹਾਡੇ ਘਰਾਂ 'ਚ ਫ੍ਰੀ ਕੁਝ ਨਹੀਂ ਸੀ ਆਉਂਦਾ, ਆ ਬਜ਼ੁਰਗ ਬੈਠੇ ਚਿੱਟੀਆਂ ਦਾੜੀਆਂ ਵਾਲੇ, ਇਹਨਾਂ ਨੂੰ ਪੁੱਛੋ ਇਹਨਾਂ ਦੇ ਨਿਆਣੇ ਰੋਟੀ ਨਹੀਂ ਖਾਂਦੇ? ਖਾਂਦੇ ਹੀ ਨਾ। ਅੱਜ ਸਾਰਾ ਕੁਝ ਫ੍ਰੀ ਹੋ ਕੇ ਵੀ ਤੁਹਾਡੇ ਪੱਲੇ ਹੀ ਕੱਖ ਨਹੀਂ ਹੈਗਾ। ਫ੍ਰੀ ਜਿਹੜੀ ਕੌਮ ਦਾ ਬੇੜਾ ਗਰਕ ਕਰਨਾ, ਉਹਨੂੰ ਫ੍ਰੀ-ਫੰਡ ਦੀਆਂ ਚੀਜ਼ਾਂ ਤੇ ਲਾ ਲਓ। ਉਦਾਹਰਨਾਂ ਦੇ ਜਾਂ ਦੋ, ਘੁੰਮੇ ਫਿਰੇ ਜੇ ਤੁਸੀਂ, ਆ ਵੀਰ ਨਿਊਜ਼ੀਲੈਂਡ ਤੋਂ ਆਏ ਆ। ਆਸਟ੍ਰੇਲੀਆ ਦੇ ਵਿੱਚ ਜਿਹੜੇ ਅਸਲੀ ਲੋਕ ਆ ਨਾ, ਆਸਟ੍ਰੇਲੀਆ ਦੇ ਪਹਿਲੇ ਪੱਕੇ, ਉਹਨਾਂ ਨੂੰ ਕੋਟੇ 'ਚ ਸਾਰਾ ਕੁਝ ਫ੍ਰੀ ਦਿੰਦੇ ਆ, ਨਸ਼ਾ, ਬੱਤੀ, ਖਾਣ ਪੀਣ ਦਾ ਸਮਾਨ। ਉਹ ਐ ਨਸ਼ੇ ਨਾਲ ਟੁੰਨ ਹੋ ਕੇ ਮੰਜਿਆਂ ਤੇ ਬੈਠੇ ਆ, ਤੇ ਜਿਨ੍ਹਾਂ ਨੇ ਕੁਝ ਨਹੀਂ ਸੀ ਕਰਨਾ ਉਹ ਬੰਦੇ ਬਾਹਰੋਂ ਜਾ ਕੇ ਤੇ ਆਸਟ੍ਰੇਲੀਆ ਤੇ ਰਾਜ ਕਰਨ ਲੱਗੇ ਆ। ਤੁਸੀਂ ਅਮਰੀਕਾ ਚਲੇ ਜਾਓ, ਅਮਰੀਕਾ ਵਿੱਚ ਜਿਹੜੇ ਅਸਲੀ ਲੋਕ ਆ ਉਹਨਾਂ ਨੂੰ ਕਹਿੰਦੇ ਆ ਰੈੱਡ ਇੰਡੀਅਨ। ਉਹਨਾਂ ਨੂੰ ਵੀ ਸਰਕਾਰ ਕੋਟੇ 'ਚ ਸਾਰਾ ਕੁਝ ਫ੍ਰੀ ਦਿੰਦੀ ਆ, ਬੱਤੀ, ਖਾਣ ਪੀਣ ਦਾ ਸਮਾਨ, ਉਹਨਾਂ ਨੂੰ ਸਾਰਾ ਕੁਝ ਫ੍ਰੀ ਮਿਲਦਾ ਵਾ। ਤੇ ਅਮਰੀਕਾ 'ਚ ਜਿਹੜੇ ਤੁਹਾਡੇ ਸਾਡੇ ਵਰਗੇ ਬੰਦੇ ਸੀ ਨਾ, ਉਹ ਜਾ ਕੇ ਰਾਜ ਕਰਨ ਲੱਗ ਪਏ, ਤੇ ਜਿਹੜੇ ਅਸਲੀ ਲੋਕ ਆ ਉਹ ਸ਼ਦਾਈ ਹੋ ਕੇ ਤੁਰੇ ਫਿਰਦੇ ਆ। ਤੇ ਮੈਨੂੰ ਤੇ ਡਰ ਆ ਵੀ ਅਗਲਾ ਨੰਬਰ ਪੰਜਾਂ ਚੌਵਾਂ ਸਾਲਾਂ 'ਚ ਤੁਹਾਡਾ ਵੀ ਲੱਗਣ ਹੀ ਵਾਲਾ ਵਾ। ਫ੍ਰੀ-ਫੰਡ ਦੀਆਂ ਚੀਜ਼ਾਂ ਨੇ ਨਿਕੰਮੇ ਕਰ ਦੇਣਾ ਵਾ। ਯੂਪੀ ਬਿਹਾਰ ਤੁਹਾਡੇ ਮੋਢਿਆਂ ਤੇ ਚੜਿਆ ਹੀ ਆਉਂਦਾ ਵਾ, ਬਸ ਚੜਿਆ ਹੀ ਆਉਂਦਾ ਵਾ। ਤੁਹਾਡੇ ਵੀਹ ਵੀਹ ਕਿੱਲਿਆਂ ਵਾਲੇ ਕਹਿਣ ਡਏ ਕੱਖ ਨਹੀਂ ਬਣਦਾ। ਭਈਆ ਸ਼ਹਿਰ 'ਚ ਰੇਹੜੀ ਲਾ ਕੇ ਕਹਿੰਦਾ, ਸਰਦਾਰ ਜੀ ਹਮ ਤੋਂ ਦਸ ਹਜ਼ਾਰ ਕਮਾਤੇ ਹੈਂ ਰੋਜ਼ ਕਾ। ਅਸੀਂ ਵੀਹ ਵੀਹ ਕਿੱਲਿਆਂ ਵਾਲੇ ਕਹਿਣ ਡਏ ਕੱਖ ਨਹੀਂ ਹੈਗਾ। ਆਹ ਨੁਕਸਾਨ ਆ ਫ੍ਰੀ-ਫੰਡ ਦੀਆਂ ਚੀਜ਼ਾਂ ਦਾ। ਤੇ ਤੁਹਾਨੂੰ ਫ੍ਰੀ-ਫੰਡ ਦੀਆਂ ਚੀਜ਼ਾਂ ਅੱਜ ਨਹੀਂ, ਮੇਰੀਆਂ ਗੱਲਾਂ ਨੋਟ ਕਰ ਲਿਓ, ਅੱਜ ਤੋਂ ਪੰਜਾਂ ਸੱਤਾਂ ਸਾਲਾਂ ਨੂੰ ਇਸੇ ਸਟੇਜ ਤੇ ਸੱਦ ਲਿਓ। ਆ ਫ੍ਰੀ-ਫੰਡ ਦੀਆਂ ਚੀਜ਼ਾਂ ਨੇ ਤੁਹਾਡੀ ਦੁਰਗਤੀ ਕੀ ਕਰਨੀ ਆ। ਉਦਾਹਰਨ ਦੇ ਕੇ ਢਾਡੀ ਸਿੰਘਾਂ ਕੋਲੋਂ ਕਵਿਤਾ ਲਵਾਉਣ ਲੱਗਾ। ਨਵਾਂ ਨਵਾਂ ਭੇਡੂ ਖਲੋ ਗਿਆ ਵੋਟਾਂ 'ਚ, ਭੇਡੂ। ਉਹਨੇ ਐਲਾਨ ਕਰ ਦਿੱਤਾ, ਮੈਨੂੰ ਜਿਤਾ ਦਿਓ, ਐਤਕੀ ਸਿਆਲ ਦੇ ਵਿੱਚ ਉੱਨ ਦੀਆਂ ਕੋਟੀਆਂ ਫ੍ਰੀ ਦਿਆਂਗੇ। ਉਹ ਮਗਰ ਮੇਰੇ ਵਰਗੇ ਇੱਕ ਦੋ ਬੈਠੇ ਸੀ, ਉਹਨਾਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਆ ਲੀਡਰਾਂ ਦੀ ਰੈਲੀ 'ਚ ਜਾਓ ਨਾ, ਇਹ ਪੰਜ ਚਾਰ ਬੰਦੇ ਇਹੋ ਜਿਹੇ ਹੁੰਦੇ ਜਿਨ੍ਹਾਂ ਝੂਠ ਸੱਚ ਤੇ ਬੋਲੇ ਸੋ ਨਿਹਾਲ ਕਰੀ ਤੁਰੇ ਆਉਣਾ ਬਸ। ਤੁਸੀਂ ਕਿਤੇ ਚੱਲ ਜਾਓ, ਉਹਨਾਂ ਨੂੰ ਨਹੀਂ ਪਤਾ ਵੀ ਉਹ ਝੂਠ ਝੂਠ ਬੋਲਦਾ ਸੱਚ ਬੋਲਦਾ, ਉਹ ਪਤਾ ਨਹੀਂ ਦਿਹਾੜੀ ਤੇ ਆਂਦੇ ਹੁੰਦੇ ਆ। ਉਹਨਾਂ ਨੇ ਬੋਲੇ ਸੋ ਨਿਹਾਲ ਕਰੀ ਤੁਰੇ ਆਉਣਾ। ਹੁਣ ਜਦੋਂ ਭੇਡੂ ਆਂਦਾ ਵੀ ਮੈਨੂੰ ਜਿਤਾ ਦਿਓ, ਉੱਨ ਦੀਆਂ ਕੋਟੀਆਂ ਫ੍ਰੀ, ਉੱਥੇ ਪੈ ਰੌਲਾ ਗਿਆ, ਤਾੜੀਆਂ ਵੱਜ ਗਈਆਂ। ਮਗਰਲੇ ਬੰਨੇ ਇੱਕ ਨਿੱਕਾ ਜਿਹਾ ਮੇਮਣਾ ਉੱਠਿਆ, ਕਹਿੰਦਾ ਜੀ ਮੇਰਾ ਇੱਕ ਸਵਾਲ ਆ। ਕਹਿੰਦੇ ਦੱਸੋ। ਕਹਿੰਦਾ ਜੀ ਜਿਤਾ ਦਿਆਂਗੇ, ਉੱਨ ਦੀਆਂ ਕੋਟੀਆਂ ਵੀ ਆ ਜਾਣਗੀਆਂ, ਪਰ ਇੱਕ ਦੋ ਗੱਲ ਦੱਸੋ ਵੀ ਉੱਨ ਕਿੱਥੋਂ ਆਉਣੀ ਆ?
ਜਦੋਂ ਉਹਨਾਂ ਆਖਣਾ ਉੱਨ ਕਿੱਥੋਂ ਆਉਣੀ ਆ, ਤੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਕਹਿੰਦੇ ਕਿੱਥੋਂ ਆਉਣੀ ਆ? ਕਹਿੰਦਾ ਸਾਡੀ ਲੱਥਣੀ ਆ ਸਾਰੀ, ਸਾਡੀ ਲਾਹ ਲਾ ਕੇ ਸਾਨੂੰ ਹੀ ਕੋਟੀਆਂ ਅਗਲਿਆਂ ਨੇ ਪਵਾ ਜਾਣੀਆਂ, ਸਾਡੀਆਂ ਜੁੱਤੀਆਂ ਸਾਡੇ ਸਿਰ 'ਚ ਮਾਰ ਕੇ ਅਗਲੇ ਮਾਮੇ ਬਣੇ ਫਿਰਦੇ ਆ, ਅਸੀਂ ਜਾਹ ਕਰਤਾ, ਅਸੀਂ ਉਹ ਕਰਤਾ। ਇਹ ਪੰਜਾਬ ਹੈ।